ਨਵੀਂ ਤਾਜੀ ਦਾ ਕੀ ਹੈ?
ਨਾ ਆਹ ਕੌਣ ਹੈਗੀ?
ਓਏ ਤਾਂ ਮੇਰੀ ਫਰੈਂਡ ਆ, ਤੂੰ ਕਿੱਧਰੋਂ ਆ ਗਈ?
ਮੈਂ ਦੋ ਦਿਨ ਪਿੰਡ ਕੀ ਵਾਗੀ ਹੈ ਤੇ ਤੂੰ ਫਰੈਂਡਾ ਬਣਾਉਣ ਲੱਗ ਗਿਆ ਇੱਥੇ।
ਇਹ ਕੌਣ ਹੈ?
ਓਏ ਇਹ ਨਾ ਮੇਰੇ ਬਹੁਤ ਟਾਈਮ ਦੀ ਲਿਹਾਜ਼ ਆ।
ਕੌਣ ਹੈ ਇਹ?
ਲਿਹਾਜ਼ ਆ।
ਕਿਵੇਂ ਬੋਲੀ ਜਾਂਦੀ ਹੈ ਤੈਨੂੰ?
ਓਏ ਤਾਂ ਉਹੀ ਆ ਗਈ, ਪਤਾ ਨੀ ਕਿੱਧਰੋਂ ਮੂੰਹ ਚੱਕ ਕੇ ਯਾਰ।
ਇੱਧਰ ਮੇਰੀ ਗੱਲ ਸੁਣ।
ਕੀ ਸੁਣੇਗੀ ਤੂੰ?
ਤੂੰ ਕਿਉਂ ਨਹੀਂ ਫੜਾ?
ਤੂੰ ਧੱਕੇ ਨਾ ਦੇ, ਮੈਂ ਤਾਂ ਥਾਪੜੇ ਖਾ ਲੇਂਗੀ।
ਨਾ ਤੈਨੂੰ ਇਸੇ ਘਰ ਨਹੀਂ ਮਿਲਿਆ ਸੀ ਇੱਥੇ ਵੜਨ ਨੂੰ। ਵੀਡੀਓ ਬਣਾਵੇਂ ਥਾਣੇ 'ਚ ਵੀਡੀਓ ਦੇਣੀ ਆ, ਵੀਡੀਓ ਬਣਾਤੀ ਇਹਦੀ।
ਓ ਯਾਰ ਵੀਡੀਓ ਵਾਡੀਓ ਨਹੀਂ ਯਾਰ, ਐ ਕਿਵੇਂ ਵੀਡੀਓ ਵਾਡੀਓ?
ਵੀਡੀਓ ਬਣਾ ਰਹੇ।
ਫਰੈਂਡ ਯਾਰ ਮੇਰੀ। ਹੈਲੋ।
ਹੈਲੋ।
ਕਿਵੇਂ ਹੋ?
ਵਧੀਆ, ਤੁਸੀਂ ਦੱਸੋ?
ਹੋਰ ਘਰੇ ਪਰਿਵਾਰ ਠੀਕ ਨੇ?
ਵਧੀਆ, ਤੁਸੀਂ ਸੁਣਾਓ?
ਅੱਛਾ, ਹੋਰ ਕੀ ਕਰਦੇ ਸੀ ਅੱਜ?
ਕੁਛ ਨਹੀਂ, ਬਸ ਫ੍ਰੀ ਸੀਗੀ।
ਫ੍ਰੀ ਸੀ ਫਿਰ ਅੱਜ ਆ ਮਿਲ ਲੈਂਦੇ ਆਪਾਂ ਅੱਜ।
ਯਾਰ ਥੋੜ੍ਹਾ ਕੰਮ ਵੀ ਸੀਗਾ ਘਰੇ, ਮੈਂ ਤਾਂ ਨਹੀਂ ਆ ਸਕਦੀ।
ਉਹ ਤੈਨੂੰ ਤਾਂ ਰੋਜ਼ ਦੇ ਕੰਮ ਹੁੰਦੇ ਨੇ, ਇੰਨਾ ਟਾਈਮ ਆ ਫੋਨ ਤੇ ਗੱਲਾਂ ਕਰਦੇ ਨੇ, ਫੋਨ ਤੇ ਹੀ ਮਸਾਲਾ ਫੂਕੀ ਜਾਂਦੀ ਆ ਵੀ ਮਿਲ ਮੁਲ ਲੈ ਦੱਸ।
ਕੀ ਮਤਲਬ?
ਮੈਂ ਮਾਰ ਕੇ ਪਾਰਕ ਪੂਰਕ ਚ।
ਅੱਛਾ।
ਹਾਂ, ਜੇ ਫ੍ਰੀ ਆ ਤਾਂ ਆ ਜਾ, ਐਂ ਕਾਹਨੂੰ ਕਰਦੀ ਆ? ਇੰਨਾ ਟਾਈਮ ਹੋ ਗਿਆ ਗੱਲ ਕਰਦੇ ਨੂੰ, ਤਰਸ ਖਾ ਲਾ ਮਾੜਾ ਮੋਟਾ।
ਲੈ ਜੇ ਐਵੇਂ ਕਿਸੇ ਨੇ ਪਾਰਕ ਦੇ ਵਿੱਚ ਵੇਖ ਲਿਆ ਫਿਰ ਐਵੇਂ ਛਿੱਤਰ ਪੈ ਜਾਣਗੇ।
ਉਹ ਕੋਈ ਨਹੀਂ ਦੇਖਦਾ ਗਾ, ਐਂ ਕੌਣ ਲੜੂ ਮੇਰੇ ਹੁੰਦੇ ਤੇਰੇ ਕਹਿੰਦਾ ਹੱਥ ਪਾ ਦੂੰ, ਮੈਂ ਹੁਣ ਆ ਜਾਊ। ਦੱਸ ਆਵਾਂ?
ਚਲੋ ਠੀਕ ਹੈ, ਫਿਰ ਮੈਂ ਦੇਖਦੀ ਹਾਂ, ਚੱਲ ਆਉਂਦੀ ਹਾਂ।
ਆ ਚੱਲ ਚੱਲ ਨਹੀਂ, ਮੈਨੂੰ ਪੱਕੀ ਗੱਲ ਦੱਸ, ਫਿਰ ਤਾਂ ਮੈਂ ਤੁਰਾਂ ਨਹੀਂ, ਮੈਂ ਤਾਂ ਪੈਣਾ।
ਆ ਜਾਂਦੀ ਹਾਂ ਬਾਬਾ, ਠੀਕ ਹੈ, ਆ ਜਾਓ ਤੁਸੀਂ।
ਚੱਲ ਆਉਂਗਾ ਫਿਰ ਮੈਂ, ਤੁਰਦਾ ਮੈਂ ਵੀ ਫਿਰ।
ਠੀਕ, ਓਕੇ।
ਆ ਮੈਂ ਤਾਂ ਇਂ ਆ ਗਿਆ, ਮੈਂ ਨਹੀਂ ਤਿਆਰ ਤੁਰ ਹੋ ਕੇ ਆਉਣਾ। ਆ ਗਿਆ।
ਓਕੇ ਬਾਬਾ, ਫੋਨ ਤਾਂ ਕਰ।
ਚਲੋ ਚੱਲੀਏ, ਬਣ ਗਈ ਗੱਲ।
ਕਿੰਨਾ ਟਾਈਮ ਹੋ ਗਿਆ, ਕਦ ਦੇ ਉਡੀਕੀ ਜਾਂਦੀ, ਹਜੇ ਤੱਕ ਨਹੀਂ ਆਇਆ। ਫੋਨ ਕਰਕੇ ਦੇਖਦੀ ਹਾਂ, ਜੇ ਆ ਗਿਆ ਠੀਕ ਹੈ, ਨਹੀਂ ਦੋ ਮਿੰਟਾਂ 'ਚ ਮੈਂ ਤਾਂ ਘਰੇ ਚੱਲ ਜਾਊਂਗੀ। ਫੋਨ ਵੀ ਨਹੀਂ ਚੱਕਦਾ ਹੁਣ, ਪਤਾ ਨਹੀਂ ਕਿੱਥੇ ਰਹਿ ਗਿਆ।
ਹੋਰ ਜੀ ਕਿਵੇਂ ਹੋ?
ਵਧੀਆ, ਤੁਸੀਂ ਦੱਸੋ?
ਹੋਰ ਕੀ ਹਾਲ ਹੈ?
ਬਹਿ ਜਾਓ, ਕਦ ਦੀ ਉਡੀਕੀ ਜਾਂਦੀ ਹਾਂ ਮੈਂ ਤੁਹਾਨੂੰ।
ਬੈਠੇ ਬੈਠੇ। ਉਹ ਰਾਤ ਟ੍ਰੈਫਿਕ ਵਾਲੀ ਖੜੀ, ਕੀ ਕਰੀਏ?
ਟ੍ਰੈਫਿਕ ਨੂੰ ਕਹਿ ਦਿੰਦੇ ਮਾੜਾ ਜਿਹਾ ਵਗ ਜਾਂਦੇ ਮੈਨੂੰ ਛੇਤੀ।
ਲੈ ਅਰੇ ਚਲਾਨ ਚਲੂਨ ਹੋ ਜਾਂਦਾ ਪਰ ਝੱਕ ਜਾਂਦਾ, ਭਾਵੇਂ ਜੰਮੀ ਆਉਂਦਾ ਰਹਿ ਜਾਂਦਾ।
ਮੈਂ ਕਿਹੜੇ ਵੇਲੇ ਦੀ ਵੇਟ ਕਰੀ ਜਾਂਦੀ ਹਾਂ, ਤੁਸੀਂ ਮੈਨੂੰ ਕਹਿ ਕੇ ਮੈਂ ਪਹਿਲਾਂ ਜਾਂਦਾ, ਮੁੜ ਕੇ ਤੁਸੀਂ ਲੇਟ ਆਏ ਹੋ।
ਉਹ ਨਾ ਨਾ, ਹੁਣ ਮੇਰੇ ਕੀ ਗਲਤੀ, ਮੇਰੇ ਕੀ ਚੌ- ਜਾਣ ਜੀ ਕਰਦਾ ਲੇਟ ਆਉਣ ਨੂੰ ਯਾਰ, ਮੇਰੇ ਤਾਂ ਆਪ ਘਰ ਅੱਗ ਲੱਗੀ ਪਈ ਸੀ, ਮੈਂ ਕਦੋਂ ਜਾਵਾਂ। ਹੋਰ ਹੋਰ ਹੁਣ
ਅੱਛਾ, ਚੱਲ ਇਹ ਤਾਂ ਵਧੀਆ ਕੀਤਾ। ਹੋਰ ਘਰ ਪਰਿਵਾਰ ਵਧੀਆ?
ਘਰ ਪਰਿਵਾਰ ਸਾਰਾ ਠੀਕ ਆ।
ਚੱਲ ਵਧੀਆ। ਮੈਂ ਤਾਂ ਨਾ ਮੇਰੇ ਪਹਿਲਾਂ ਥੋੜਾ ਜਿਹਾ ਕੰਮ ਸੀਗਾ, ਮੈਂ ਆਖਿਆ ਚਲੋ ਵਗ ਜਾਂਦੀ ਹਾਂ, ਫਿਰ ਤੁਸੀਂ ਗੁੱਸਾ ਕਰੋਗੇ।
ਹੂੰ। ਨਾ ਨਾ, ਮੈਂ ਤੁਹਾਡੇ ਨਾਲ ਗੁੱਸਾ ਕਿੱਥੇ ਜਾਊਂਗਾ, ਮਸਾਂ ਤਾਂ ਰੱਬ ਨੇ ਦਿੱਤੀ ਆ ਇੱਕ।
ਅੱਛਾ।
ਹੋਰ
ਲੈ ਹੁਣ ਰੱਬ ਨੂੰ ਵੀ ਕੋਸਣ ਲੱਗ ਗਏ ਤੁਸੀਂ।
ਹੋਰ ਰੱਬ ਦੀ ਕੋਸ ਦੇ ਕਾਹਨੂੰ ਆ, ਰੱਬ ਦਾ ਧੰਨਵਾਦ ਕਰਦਾ ਤੂੰ ਮਿਲਾ ਤੀ ਸਾਡੇ ਨਾਲ। ਹੋਰ ਹੋਰ ਹੁਣ?
ਅੱਛਾ, ਮਜ਼ਾਕ ਤਾਂ ਨਹੀਂ ਕਰਦੇ ਕਿਤੇ?
ਨਾ ਨਾ, ਮਜ਼ਾਕ ਵਾਲੀ ਤੇਰੇ ਨਾਲ ਮਜ਼ਾਕ ਕਰਕੇ ਕਿੱਥੇ ਹੁੰਦਾ।
ਜਾਣਾ ਤਾਂ ਕਿੱਥੇ ਹੈਗਾ, ਮਜ਼ਾਕ ਤਾਂ ਬੰਦਾ ਚੱਲ ਕਰ ਹੀ ਸਕਦਾ। ਮਜ਼ਾਕ ਨਾਲ ਕਿਹੜਾ ਕੋਈ ਕਿਧਰੇ ਜਾਂਦਾ ਹੁੰਦਾ।
ਨਾ ਨਾ, ਇਹ ਤਾਂ ਹੈ।
ਹਾਸੀਆਂ ਖੇਡੀਆਂ ਨਾਲੇ ਤਾਂ ਲੰਘਦੇ ਹੁੰਦੇ ਨੇ।
ਇਹ ਤਾਂ ਚਲੋ ਹੈ, ਵੈਸੇ ਥੋੜਾ ਜਿਹਾ ਕੰਮ ਸੀਗਾ, ਮੈਂ ਵੀ ਜਲਦੀ ਜਾਊਂਗੀ ਘਰੇ।
ਹੂੰ। ਲੈ ਹਲੇ ਹੁਣ ਤਾਂ ਤੂੰ ਆਈ ਆ, ਹਲੇ ਮੈਂ ਪੰਜ- ਹੋਰ ਦੱਸੋ ਕੋਈ ਨਵੀਂ ਤਾਈ?
ਬਸ ਨਵੀਂ ਤਾਜੀ ਦਾ ਕੀ ਹੈ।
ਨਾ ਆਹ ਕੌਣ ਹੈਗੀ?
ਓਏ ਤਾਂ ਮੇਰੀ ਫਰੈਂਡ ਆ, ਤੂੰ ਕਿੱਧਰੋਂ ਆ ਗਈ?
ਮੈਂ ਦੋ ਦਿਨ ਪਿੰਡ ਕੀ ਵਾਗੀ ਹੈ ਤੇ ਤੂੰ ਫਰੈਂਡਾ ਬਣਾਉਣ ਲੱਗ ਗਿਆ ਇੱਥੇ।
ਇਹ ਕੌਣ ਹੈ?
ਓਏ ਇਹ ਨਾ ਮੇਰੇ ਬਹੁਤ ਟਾਈਮ ਦੀ ਲਿਹਾਜ਼ ਆ।
ਕੌਣ ਹੈ ਇਹ?
ਲਿਹਾਜ਼ ਆ।
ਕਿਵੇਂ ਬੋਲੀ ਜਾਂਦੀ ਹੈ ਤੈਨੂੰ?
ਓਏ ਤਾਂ ਉਹੀ ਆ ਗਈ, ਪਤਾ ਨੀ ਕਿੱਧਰੋਂ ਮੂੰਹ ਚੱਕ ਕੇ ਯਾਰ।
ਚੁੱਪ ਕਰ ਨੀ, ਮੈਂ ਇਹਦੇ ਘਰ ਵਾਲੀ ਆ, ਤੂੰ ਕੌਣ ਆ?
ਘਰ ਵਾਲੀ ਆ, ਫਿਰ ਤੂੰ ਉਹਦਾ ਬੰਦਾ ਸਾਂਭ ਕੇ ਰੱਖ।
ਹਾਂ।
ਉਹ ਤਾਂ ਮਗਰ ਪਾਇਆ।
ਨਾ ਤੈਨੂੰ ਪਤਾ ਨੀ ਮੇਰੇ ਬੰਦੇ ਨਾਲ ਖੇ ਖਾਂਦੀ ਫਿਰਦੀ ਆ। ਤੈਨੂੰ ਤੈਨੂੰ ਹੋਰ ਮਿਲਿਆ ਨੀ ਹੈਗਾ ਵਾ?
ਤੂੰ ਮੈਂ ਤੇਰਾ ਥਾਪੜਾ ਮਾਰੂ। ਤੂੰ ਬੋਲਿਆ ਕਿਵੇਂ ਆ? ਬੋਲੀ ਕਿਵੇਂ ਆ ਤੂੰ?
ਬੋਲੀ ਕਿਵੇਂ ਇਹਨੂੰ?
ਹੋਈ ਕੀ ਜਾਂਦਾ, ਮੈਨੂੰ ਦੱਸੋਗੇ ਕੁਛ?
ਉਹ ਮੈਨੂੰ ਤਾਂ ਸਾਲੀ ਆਪ ਨੀ ਸਮਝ ਲੱਗਦੀ, ਪਤਾ ਨੀ ਕਿੱਧਰ ਤੂੰ ਕਿੱਧਰੋਂ ਆ ਗਈ ਨੀ।
ਤੈਨੂੰ ਤਾਂ ਕੋਈ ਨਾ, ਮੈਂ ਘਰੇ ਜਾ ਕੇ ਸਮਝਾਉਂ ਕੋਈ ਨਾ।
ਤੂੰ ਆਪਾਂ ਘਰੇ ਜਾ ਕੇ ਸਮਝਾਈ, ਆਪਾਂ ਬੈਠਦੇ ਆ ਉਰੇ ਬਹਿ ਜਾ ਤੂੰ ਭੱਜ।
ਤੂੰ ਹੋਰ ਦੇ ਕਿੱਧਰ ਮੇਰੇ ਗੱਲ ਸੁਣ।
ਕੀ ਸੁਣੇਗੀ ਤੂੰ?
ਤੂੰ ਚੱਲ ਨੀ ਬੜਾ।
ਤੂੰ ਧੱਕੇ ਨਾ ਦੇ, ਮੈਂ ਤਾਂ ਥਾਪੜੇ ਖਾ ਲੇਂਗੀ।
ਨਾ ਤੈਨੂੰ ਮੇਰੇ ਘਰ ਵਾਲੀ ਮਿਲਿਆ ਸੀ ਇੱਥੇ ਵੜਨ ਨੂੰ।
ਮੈਨੂੰ ਤਾਂ ਸਮਝ ਹੀ ਨਹੀਂ ਆਉਂਦਾ ਹੋਈ ਕੀ ਜਾਂਦਾ, ਤੁਸੀਂ ਮੈਨੂੰ ਦੱਸੋਗੇ?
ਉਹ ਮੈਨੂੰ ਤਾਂ ਸਾਲਾ ਆਪ ਨੀ ਸਮਝ ਆਉਂਦਾ।
ਸਮਝ ਤਾਂ ਤੁਹਾਨੂੰ ਦੋਨਾਂ ਨੂੰ ਥਾਣੇ 'ਚ ਜਾ ਕੇ ਆਊ, ਇਹ ਕੀ ਹੋਈ ਜਾਂਦਾ।
ਕੋਈ ਨਾ ਤੇਰੇ ਨਾਲ ਚੱਲੀਏ ਥਾਣੇ।
ਕਿਉਂ ਥਾਣੇ 'ਚ ਜਾਣ ਵਾਲੀ ਇਹੋ ਜਿਹੀ ਕੀ ਗੱਲ ਆ, ਜਦੋਂ ਕਹੀ ਜਾਂਦਾ ਮੈਂ ਘਰ ਵਾਲੀ ਨਹੀਂ।
ਉਹ ਤਾਂ ਤੈਨੂੰ ਜਾਣਾ ਹੀ ਪਊਗਾ।
ਕੋਈ ਨਾ ਬਾਹਰ ਚੱਲਾਂਗੇ, ਤੂੰ ਜਾ ਬਾ ਘਰ ਲੰਘਾ
ਇਹ ਤਾਂ ਹੁਣ ਸਾਰਾ ਕੁਝ ਹੀ ਆਖੂਗਾ, ਇਹ ਤਾਂ ਚਾਰ ਦਿਨਾਂ ਨੂੰ ਹੋਰ ਭਾਲ ਕੇ ਤੈਨੂੰ ਕਹਿ ਦੂਗਾ ਤੂੰ ਕੌਣ ਆ।
ਓ ਯਾਰ ਤੇਰੇ ਬਿਨਾਂ ਮੈਂ ਕਿੱਥੇ ਨਹੀਂ ਜਾਂਦਾ, ਹੋਰ ਇਹਦੀਆਂ ਗੱਲਾਂ ਚ ਨਾ ਆਈਂ ਤੂੰ।
ਗੈਰੀ ਬਣੀ ਕੀ ਜਾਂਦਾ, ਮੈਨੂੰ ਦੱਸੋਗੇ ਕੁਛ? ਇਹ ਕਹਿੰਦੀ ਮੇਰੇ ਘਰ ਵਾਲੀ ਆ।
ਭਾਬੀ, ਕੀ ਹੋ ਰਿਹਾ ਇਹ? ਕੀ ਗੱਲ ਕੀ ਹੋ ਗਈ ਉਰੇ?
ਆਹ ਦੇਖ, ਇਹਨਾਂ ਦੀ ਵੀਡੀਓ ਬਣਾਵੇਂ ਥਾਣੇ 'ਚ ਵੀਡੀਓ ਦੇਣੀ ਆ, ਵੀਡੀਓ ਬਣਾ ਕੇ ਤੇ।
ਓ ਯਾਰ ਵੀਡੀਓ ਵਾਡੀਓ ਨਹੀਂ ਯਾਰ, ਐ ਕਿਵੇਂ ਵੀਡੀਓ ਵਾਡੀਓ?
ਵੀਡੀਓ ਬਣਾ ਰਹੇ
ਫਰੈਂਡ ਹੈ ਯਾਰ ਮੇਰੀ, ਐ ਕਿਵੇਂ ਵੀਡੀਓ ਬਣਾਉਂਗੇ?
ਉਹ ਤੂੰ ਫਰੈਂਡ ਦੀ ਸਾਲਾ, ਤੂੰ ਵੀ ਫਰੈਂਡ ਆ ਇਹਦੇ ਨਾਲ ਤੂੰ ਆ।
ਤੇ ਫਿਰ ਮੈਂ ਕੀ ਆ ਤੇਰੀ?
ਤੈਨੂੰ ਮੈਂ ਘਰ ਜਾ ਕੇ ਦੱਸੂਗਾ, ਤੈਨੂੰ ਫੇਰ ਦੱਸੂਗਾ ਮੈਂ। ਤੂੰ ਆਪਣੇ ਨਾਲ ਬੈਠ।
ਲੈ ਸਾਲਾ ਬਣੇ, ਘਰੇ ਜਾ ਕੇ ਕੀ ਦੱਸੇਗਾ? ਤੇਰੀ ਬਹੂ ਆ ਇਹ।
ਤੂੰ ਉਹਨੂੰ ਵੀਡੀਓ ਬਣਾ।
ਉਹ ਮੈਂ ਨਹੀਂ ਮੰਨਦਾ ਇਹਨੂੰ ਬਹੂ ਬਹੂ ਯਾਰ ਆਪਦੀ, ਮੇਰੀ ਤਾਂ ਇਹੀ ਆ ਬਸ ਸਾਰਾ ਕੁਛ।
ਓਏ ਤੁਸੀਂ
ਲੈ ਤੂੰ ਆਪਦਾ ਨਿਬੜਦਾ ਬਈ, ਮੈਨੂੰ ਮਿੱਚ ਨਾ ਲਈ ਕੱਲ ਨੂੰ ਤੇਰਾ ਘਰ ਦਾ।
ਮੈਂ ਤੈਨੂੰ ਕਹਿ ਵੀਡੀਓ
ਹਾਂ।
ਮੈਂ ਬਣਾਉਣਾ ਵੀਡੀਓ, ਤੂੰ ਲੜ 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 ਨਿਬੜ।
ਬਣਾ, ਤੂੰ ਵੀਡੀਓ ਬਣਾ, ਮੈਂ ਆਪੇ ਨਿਬੜ। ਤੂੰ ਮੇਰੇ ਨਾਲ ਗੱਲ ਕਰਨੀ, ਇਹਦੇ ਨਾਲ ਕੀ ਕਰਨੀ?
ਤੂੰ ਮੇਰੇ ਨਾਲ ਗੱਲ ਕਰ ਆਪਦਾ, ਇਹਦੇ ਨਾਲ ਗੱਲ ਕਰੇਂਗੀ ਤੂੰ?
ਤੇਰੇ ਮੈਂ ਕਿ ਤੇਰੇ ਨਾਲ ਗੱਲ ਕਰਾਂ ਜਦੋਂ ਕਹੀ ਜਾਂਦਾ ਵੀ ਮੇਰੇ ਘਰ ਵਾਲੀ ਨੇ, ਤੂੰ ਕੌਣ ਹੁੰਦੀ ਆ?
ਇਹ ਤਾਂ ਹੁਣ ਸਾਰਾ ਕੁਛ ਹੀ ਕਹੂਗਾ।
ਮੇਰਾ ਤਾਂ ਬਸ ਤੈਨੂੰ ਲੱਗ ਰਹੀ
ਸਾਡੇ ਵਿਆਹ ਵਾਲੀ ਐਲਬਮ ਘਰੇ ਬਣੀ ਪਈ ਆ, ਉਹ ਦਿਖਾਉਂਗੀ, ਉਹ ਦੇਊ ਜਵਾਬ। ਮੈਂ
ਤੂੰ ਕੋਈ ਨਹੀਂ, ਮੈਂ ਘਰੇ ਲੈ ਜਾਊਂਗਾ ਤੇ ਮੈਂ ਕਰ ਦੂੰਗਾ, ਐਲਬਮ ਦਿਖਾ ਦੀ।
ਇਹਨੂੰ ਕਿਵੇਂ ਘਰੇ ਲੈ ਕੇ ਜਾਵਾਂਗਾ? ਇੱਧਰ ਖੜ।
ਅਹੀਂ ਲੈ ਕੇ ਜਾਊਂਗਾ ਜੇ ਮੇਰੇ ਲੈ ਕੇ ਆਇਆ।
ਨਾ ਤੈਨੂੰ ਹੋਰ ਮਿਲੀ ਨੀ, ਮੇਰਾ ਬੰਦਾ ਹੀ ਮਿਲਿਆ ਸੀਗਾ।
ਜੇ ਤੇਰਾ ਬੰਦਾ ਸੀ ਫਿਰ ਸਾਂਭ ਲੈਂਦੀ ਨਾ, ਮੇਰੇ ਮਗਰ ਕਿਉਂ ਫਿਰਦਾਗਾ?
ਮੈਂ ਤਾਂ ਸਾਂਭਿਆ ਸੀਗਾ, ਇਹ ਮੇਰੇ ਮਗਰੋਂ ਮੈਨੂੰ ਕੀ ਪਤਾ ਕੀ ਕੁਛ।
ਓਏ ਬਾਈ ਤੂੰ ਕੰਮ ਕਰ ਆਪਦਾ, ਮੈਂ ਤੈਨੂੰ ਜਾਣਦਾ ਕੋਈ ਨਹੀਂ, ਨਾ ਮੈਂ ਤੈਨੂੰ ਰੱਖਣੀ ਆ, ਮੈਂ ਤਾਂ ਬਸ ਇਸੇ ਨੂੰ ਮਰਦਾ।
ਬਾਈ, ਅੱਛਾ ਹੁਣ ਘਰ ਵਾਲੀ ਤੋਂ ਮੈਂ ਬਾਈ ਹੋ ਗਈ।
ਤੂੰ ਤੇਜ਼ ਵੀ ਹੋ ਜਾਏਂਗੀ, ਤੂੰ ਲੰਘ ਜਾ, ਮੇਰਾ ਬਲੱਡ ਨਾ ਪਤਾ, ਮੈਂ ਲਾਪੜਾ ਬਲੱਡ ਕਰ ਲੂੰ, ਮਿੰਟ ਮਾਰੂ।
ਬਲੱਡ ਤਾਂ ਮੇਰਾ ਵੀ ਹਾਈ ਹੋਈ ਆ ਨਾ, ਜੀ ਤਾਂ ਕਰਦਾ ਚੱਪਲ ਲਾ ਕੇ ਤੇਰਾ ਸਿਰ ਭੰਨਦਾ।
ਉਹ ਤੂੰ ਹੱਥ ਲਾ ਕੇ ਤੇਰਾ ਦੰਦ ਅੰਦਰ ਪਾਤੀ ਮਾਰ ਮਾਰ
ਗੈਰੀ ਕਿਉਂ ਦਿਮਾਗ ਖਰਾਬ
ਤੂੰ
ਮੁੱਕੀ।
ਕੀਤਾਗਾ?
ਇੱਥੇ ਇੱਥੇ ਬਹਿ ਜਾ, ਤੂੰ ਚੱਲ ਨੀ।
ਮੈਂ ਆਪਣੇ ਬਾਗ ਜਾਂਦੀ ਆ।
ਕਾਹਨੂੰ ਵਗ ਜਾਂਦੀ ਆ ਯਾਰ ਤੂੰ ਕੋਈ ਇਹਨੂੰ ਟੱਕਰ ਦੇ ਨੂੰ ਐਵੇਂ ਕਿਵੇਂ ਵਗ ਜਾਏਂਗੀ ਤੂੰ?
ਹੁਣ ਮੈਂ ਜਾਊਂਗੀ, ਆ ਕੀ ਗੱਲ ਹੋਈ?
ਐ ਕਿ ਮੈਂ ਟੱਕਰ ਜੂ, ਮੈਂ ਵਿਆਹ ਕਰਾ ਕੇ ਆਈ ਹੋਈ ਆ, ਐ ਨਹੀਂ ਜਾਂਦੀ ਜਾਂਦੀ।
ਕੋਈ ਨਾ ਇਹਦੇ ਨਾਲ ਵੀ ਕਰਾ ਲੂੰਗਾ, ਤੂੰ ਲੰਘ ਜਾ।
ਐ ਕਿਵੇਂ ਕਰਾ ਲੇਗਾ?
ਆਈ ਜਿਵੇਂ ਤੇਰੇ ਨਾਲ ਕਰਾ ਲਈ।
ਐ ਕਿਵੇਂ ਕਰਾ ਲੇਗਾ ਇਹਦੇ ਨਾਲ? ਮੈਂ ਨਹੀਂ ਹੋਣ ਦਿੰਦੀ।
ਅੱਛਾ ਇਹਦਾ ਮਤਲਬ ਗੈਰੀ ਤੂੰ ਵਿਆਹਿਆ ਹੋਇਆ?
ਉਹ ਕਾਹਨੂੰ ਵਿਆਹ ਯਾਰ, ਮੈਨੂੰ ਨੀ ਪਸੰਦ ਇਹ ਯਾਰ।
ਫਿਰ ਤੂੰ ਕਿਉਂ ਕਿਹਾ ਵੀ ਮੈਂ ਵਿਆਹਿਆ ਹੋਇਆ?
ਮੈਨੂੰ ਨੀ ਬਸ ਇਹ ਪਸੰਦ।
ਫਿਰ ਪਹਿਲਾਂ ਕਿਉਂ ਨਹੀਂ ਦੱਸਿਆ ਤੂੰ ਵੀ ਮੈਂ ਵਿਆਹਿਆ ਹੋਇਆ?
ਹੁਣ ਮੇਰੀ ਮਾਂ ਦੂਰ ਹੋ ਗਈ, ਮੈਨੂੰ ਇਹਨਾਂ ਨੇ ਮੇਰੇ ਨਾਲ ਤੂੰ ਲੰਘਣੀ ਤੂੰ ਤੇਰੇ ਨਾਲ
ਇਹ ਤਾਂ ਸਾਰਾ ਕੁਝ ਹੀ ਕਹੂਗਾ ਹੁਣ।
ਕੀ ਨਿਬੇੜਨਾ ਮੈਂ ਕੀ
ਮੈਂ ਘਰੇ ਨਹੀਂ ਭੱਜ ਜਾ।
ਮੈਂ ਨਿਬੇੜ ਐ ਕਿਵੇਂ ਨਿਬੇੜ ਦੂੰ ਮੈਂ?
ਹੋ ਜਾਂਦਾ?
ਮੈਂ ਨਿਬੇੜਦੀ ਨਹੀਂ, ਮੈਂ ਤਾਂ ਆਪ ਰਹੂੰਗੀ।
ਹਾਏ ਓ ਰੱਬਾ, ਮੈਨੂੰ ਸਮਝ ਨਹੀਂ ਆ ਰਹੀ, ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ ਪਹਿਲਾਂ ਵੀ ਮੈਂ ਵਿਆਹਿਆ ਹੋਇਆ?
ਉਹ ਯਾਰ ਦੱਸਿਆ ਕੀ ਮੈਂ ਖੜੇ ਪੈਰ ਆ ਗਈ ਉੱਤੇ, ਮੈਂ ਤੈਨੂੰ ਕੀ ਦੱਸਾਂ ਹੁਣ?
ਫਿਰ ਅੱਛਾ ਖੜੇ ਪੈਰ ਦੱਸ ਦੇ ਹੁੰਦੇ ਨੇ ਬੰਦੇ ਨੂੰ।
ਉਹ ਮੈਂ ਮੈਂ ਤੈਨੂੰ ਦੱਸਣ ਵਾਲਾ ਸੀ ਸਾਰਾ ਕੁਝ ਨਾ ਇੱਕ ਦੋ ਦਿਨ ਤੱਕ, ਹੁਣ ਇਹ ਹੁਣ ਟਾਈਮ ਤੇ ਕੀ ਮੈਂ ਕੀ ਕਰਾਂ?
ਇੱਕ ਨਾ ਇਹ ਸ- ਰੰਗ ਰਲੀਆਂ ਕਿੱਦੇ ਕਿੱਦੇ ਬਣਾਈ ਜਾਂਦੇ ਹੋ ਤੁਸੀਂ?
ਬਕਵਾਸ ਨਾ ਕਰ, ਜ਼ਬਾਨ ਸੰਭਾਲ ਕੇ ਗੱਲ ਕਰ।
ਬਕਵਾਸ ਨਾ ਕਰ। ਅੱਛਾ, ਤੂੰ ਮੇਰੇ ਘਰ ਵਾਲੇ ਨਾਲ ਰਹੀ ਜਾਵੇ, ਮੈਂ ਬਕਵਾਸ ਕਰਦੀ ਆ।
ਬਕਵਾਸ ਨਾ ਕਰਿਆ ਕਰ, ਮੈਂ ਤੈਨੂੰ ਸਿੱਧੀ ਗੱਲ ਦੱਸਤੀ।
ਮੈਂ ਨਹੀਂ ਤੇਰੇ ਤੇਰੇ ਨਾਲ ਰਹਿਣਾ, ਠੀਕ ਆ ਨਾ? ਮੈਂ ਤੇਰੇ ਨਾਲ ਰਹਿਣਾ, ਉਹ ਕੰਮ ਕਰਦਾ ਠੀਕ ਹੈ।
ਤੈਨੂੰ ਤਾਂ ਰਹਿਣਾ ਹੀ ਪਊਗਾ, ਮੈਂ ਵਿਆਹ ਕਰਾ ਕੇ ਆਈ ਆ, ਠੀਕ ਆ ਤੇਰੇ ਨਾਲ, ਮੈਂ ਭੱਜ ਕੇ ਨਹੀਂ ਆਈ, ਬਾਹਰ ਵਾਲੀ ਤਾਂ ਬਾਹਰ ਵਾਲੀ ਹੁੰਦੀ।
ਬਾਅਦ ਤਲਾਕ ਵੀ ਹੋ ਜਾਊਗਾ। ਪਰਾਂ ਕੰਮ ਕਰਾਂ ਤਾਂ ਮੈਂ ਰਹਿਣੀ ਇਹਦੇ ਨਾਲ, ਮੈਂ ਰਹਿਣੀ ਇਹਦੇ ਨਾਲ, ਤੂੰ ਕਿਉਂ ਦਿਮਾਗ ਖਰਾਬ ਕਰੀ ਜਾਂਦਾ? ਮੈਂ ਤੇਰੇ ਕੰਨ ਮਾਰੂ।
ਫਿਰ ਤੂੰ ਇਹਦੇ ਨਾਲ ਰਹਿਣਾ ਸੀ, ਫਿਰ ਮੇਰੇ ਨਾਲ ਕਿਉਂ ਵਿਆਹ ਕਰਾਇਆ ਸੀ, ਮੈਨੂੰ ਇਹ ਦੱਸ।
ਤੁਸੀਂ ਨਾ ਆਪਦੀ ਆਪ ਨਿਬੜੋ, ਮੈਂ ਚੱਲੀ।
ਬਸ ਮੇਰਾ ਮਨ ਭਰ ਗਿਆ ਤੇ ਤੋਂ।
ਮਨ ਭਰ ਗਿਆ।
ਲਓ ਡੱਕਰ ਦੀ ਨਾਰਾਜ਼ ਕਰਕੇ ਮਸਾਂ ਮਨਾਈ ਸੀ, ਸਾਲ ਬਾਅਦ ਆਈ ਸੀ ਮਿਲਣ ਉਹ ਮੈਨੂੰ।
ਚੱਲ ਚੱਲ ਇੱਧਰ ਚੱਲ।
ਚਲੋ ਕੰਮ ਕਰ ਓਏ ਬਾਂਦਰੀ, ਤੂੰ ਪਰਾਂ ਵਗ ਜਾ।
ਫਿਰ ਸਾਲ ਬਾਅਦ ਇਹਦੇ ਨਾਲ ਹੀ ਰਹਿ ਲੈਂਦਾ।
ਨਹੀਂ ਬਸ ਮੂਡ ਖਰਾਬ ਕਰਤਾ ਤੈਂ ਮੇਰਾ, ਮੈਂ ਤਾਂ ਘਰੀ ਨਹੀਂ ਆਇਆ ਕਰਦਾ। ਭੈਣ ਦੇ ਖਾਸਮਾਂ ਨੇ ਦੀ ਨੇ ਦਿਮਾਗ ਖਰਾਬ ਕਰਤਾ।
ਆਇਆ ਕਰਦਾ।
ਮਸਾਂ ਆਈ ਸੀ ਤੇਰੀ ਮਾਂ ਸਾਲ ਬਾਅਦ ਮਿਲਣਾ।
ਤੂੰ ਚੁੱਪ ਕਰਕੇ ਘਰੇ ਚੱਲ, ਮੈਂ ਕਹਿਤਾ ਨਾ ਘਰੇ ਜਾ।
ਤੂੰ ਕੰਮ ਕਰ ਰਹੀ ਹੈ, ਵਗ ਜਾ, ਮੈਂ ਤਾਂ ਆਪੇ ਆਜੂ।
ਜਿਹੜੀ ਗੱਲ ਹੋਊਗੀ ਹੁਣ ਘਰੇ ਆ ਕੇ ਹੀ ਹੋਊਗੀ, ਜਾ ਕੇ ਹੀ ਹੋਊਗੀ।
ਉਹ ਭੈਣ ਮਰਾਗਾ ਤੇਰਾ ਘਰ ਖੜ ਕੇ, ਮੈਂ ਨਹੀਂ ਆਉਂਦਾ।
ਤੂੰ ਘਰੇ ਚੱਲ, ਮੈਂ ਤੈਨੂੰ ਕੇਰਾ ਕਹਤਾ ਇੱਕ ਵਾਰੀ ਘਰੇ ਚੱਲ।
ਤੂੰ ਤੁਰਦੀ ਲੱਗ ਕੇ ਛੱਤਰ ਖਾ ਕੇ ਜਾਏਂਗੀ ਉਰੇ, ਜਲੂਸ ਨਾ ਕੱਢ ਪਾਰਕ ਚ, ਮੈਂ ਤੇਰਾ ਮੂੰਹ ਕੁੱਟ ਦੂੰ।
ਉਹ ਚੱਲ ਦੇਖ ਨੂੰ ਛਿੱਤਰ ਪੈਂਦੇ ਆ ਜਿਹੜੇ ਪੈਣ ਦੇ ਹੋ ਜਾ, ਮੈਂ ਤੈਨੂੰ ਇੱਕ ਵਾਰੀ ਕਹਿਤਾ।
ਤੂੰ ਪਰਾਂ ਵਗ ਜਾ, ਮੈਂ ਨਹੀਂ ਜਾਂਦਾ ਹੁੰਦਾ। ਮੈਂ ਤੈਨੂੰ ਦੱਸ ਰਿਹਾ, ਮੈਂ ਨਹੀਂ ਜਾਂਦਾ ਹੁੰਦਾ ਨਾ, ਤੈਨੂੰ ਡੰਡੀ ਪੈ ਜਾ ਉਰੋਂ।
ਜਾਂ ਫਿਰ ਤੂੰ ਵੀ ਵਗ ਜਾ ਉਹਦੇ ਨਾਲ ਹੀ, ਘਰੇ ਵੜਨ ਦੀ ਲੋੜ ਨਹੀਂ, ਸਾਰਾ ਘਰ ਹੁਣ ਮੇਰੇ ਨਾਲ ਗਾ, ਤੂੰ ਜਾ ਡੰਡੀ ਰਗੜ ਤੂੰ ਵੀ।
ਹਾਂ ਮੈਂ ਤਾਂ ਉਸੇ ਤੇ ਹੀ ਆ, ਮੈਂ ਤਾਂ ਹਾਂ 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 ਜਾ ਰੱਖ ਲੈ ਘਰ, ਰੱਖ ਲੈ, ਭੱਜ ਚੱਲਾਂਗੇ ਇੱਥੋਂ।
ਕਿੱਥੇ ਦਿਮਾਗ ਖਰਾਬ ਖਰਾਬ ਕੀਤਾ ਇਹਨੇ।
ਡੰਡੀ ਪੈ ਉਰੋਂ, ਮੈਂ ਤਾਂ ਉਸੇ ਦੀ ਆ।
ਤਾਂ ਮੈਂ ਤਾਂ ਤੇਰੇ ਨਾਲ ਖੜ ਗਈ ਹੁਣ ਉਸੇ ਦੀ ਮਸਾਜ।
ਤੇਰੀ ਮਾਂ ਮਸਾਂ ਆਈ ਸਾਲ ਬਾਅਦ, ਸਾਰਾ ਮੂਡ ਖਰਾਬ ਕਰਤਾ।
ਫਿਰ ਹੁਣ ਉਹ ਤੇਰੇ ਨਾਲ ਤਾਂ ਖੜੀ ਨਹੀਂ, ਭੱਜ ਗਈ ਨਾ।
ਕੋਈ ਨਾ, ਉਹਨੂੰ ਮੈਂ ਆਪੇ ਮਨਾ ਲੂੰ, ਤਾਂ ਬਹੁਤ ਪਿਆਰ ਕਰਦੀ ਆ ਮੈਨੂੰ।
ਆਪੇ ਮਨਾ ਲੂੰਗਾ, ਪਿਆਰ ਕਰਦੀ ਆ ਤੈਨੂੰ।
ਹਾਂ ਆਵਾ ਡੰਡੀ ਪੈ ਉਰੋਂ, ਮੇਰਾ ਦਿਮਾਗ ਹਿੱਲ ਰਿਹਾ ਬਸ, ਉਹਨੂੰ ਪਰਾਂ ਆ ਜਾ, ਗੁੱਸਾ ਚੜੀ ਜਾਂਦਾ।
ਦਿਮਾਗ ਤਾਂ ਮੇਰਾ ਵੀ ਬਹੁਤ ਖਰਾਬ ਹੋ ਰਿਹਾ ਹੈਗਾ।
ਭੈਣ ਮਰਾ ਗਿਆ, ਮੈਨੂੰ ਹੀ ਜਾਣਾ ਪਊ, ਪਰਾਂ ਵਗ ਜਾ ਇੱਥੋਂ।